ਭਾਜੀ ਪੂਰੇ ਪੰਜਾਬ 'ਚ ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਹੋ ਗਏ ਆ, ਭੰਗੜੇ ਪੈਣੇ ਸ਼ੁਰੂ ਹੋ ਗਏ, ਢੋਲ ਵੱਜ ਰਹੇ ਆ ਤੇ ਤੁਸੀਂ ਮੈਨੂੰ ਤਿੰਨ ਤਿੰਨ ਸੌ ਚਾਰ ਸੌ ਵਾਲੇ ਸੂਟ ਫੜਾ ਤੇ। ਮੈਨੂੰ ਭਾਰੇ ਭਾਰੇ ਸੂਟ ਦਿਖਾਓ। ਲੋਕਾਂ ਨੇ ਦਾਜ ਦਾ ਕੱਪੜਾ ਨਾ, ਵਿਆਹ ਸ਼ਾਦੀ ਦਾ ਕੱਪੜਾ ਨਾ, ਉਦਾਂ ਦੀਆਂ ਵੈਰਾਈਟੀਆਂ ਦਿਖਾਓ। ਅੱਜ ਮੈਂ ਹੌਲੇ ਹੌਲੇ ਸੂਟ ਨਹੀਂ ਦੇਖਣੇ।
ਆ ਵੀ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ। ਬਾਹਰ ਕੋਈ ਦਿੰਦਾ ਹਜ਼ਾਰ, ਕੋਈ ਦਿੰਦਾ ਬਾਰਾਂ ਸੌ, ਕੋਈ ਮੰਨ ਸੱਤ ਸੌ ਲਈ ਜਾਂਦਾ ਹੈਗਾ।
ਹੂੰ
ਆਪਾਂ ਚਾਰ ਸੌ ਪੰਜਾਹ ਦੇਣਾ ਹੈਗਾ। ਦੇਖੋ ਬਾਟਮ ਵਰਕ ਆ ਚੁੱਕੀ, ਬਹੁਤ ਸੋਹਣੀ। ਦੇਖੋ ਨਾ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀ ਆ ਚੁੱਕੀ, ਪਿਓਰ ਦੀ ਡਬਲ ਸ਼ੇਡ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ।
ਲਓ ਆਹ ਦੇਖੋ ਭਾਰੇ ਭਾਰੇ ਸੂਟ, ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ। ਮੈਨੂੰ ਆਹ ਦੱਸੋ ਵੀ ਇਹਨਾਂ ਦੇ ਰੇਟ ਕੀ ਆ, ਕੀ ਇਹਨਾਂ ਦਾ ਪ੍ਰਾਈਸ ਹੈਗਾ? ਬਾਜ਼ਾਰ 'ਚ ਜਾਂਦੇ ਆ ਕੋਈ ਪੈਂਹਠ ਸੌ ਕਿ ਸੱਤ ਸੱਤ ਹਜ਼ਾਰ ਰੁਪਇਆ ਮੰਗਦਾ ਆ, ਦੁਪੱਟੇ ਵੀ ਨਾਲ ਹੈਵੀ ਹੈਵੀ ਆ।
ਹਾਂਜੀ, ਇਹ ਭਾਈ ਦੇਣਾ ਆਪਾਂ ਚੌਂਤੀ ਸੌ ਤੇ ਨੱਬੇ ਰੁਪਏ 'ਚ।
ਅੱਜ ਦੀ ਵੀਡੀਓ ਖਾਸ ਤੌਰ ਤੇ ਜਿਹੜੇ ਸਾਡੇ ਰਾਇਲ ਕਸਟਮਰ ਹੈਗੇ ਆ, ਜਿਹੜੇ ਐਨ ਆਰ ਆਈ ਭੈਣ ਭਰਾ ਆ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਦਾ ਕੱਪੜਾ ਲੈਣਾ, ਜਿਹੜੇ ਕਹਿੰਦੇ ਸਾਨੂੰ ਲਗਜ਼ਰੀ ਕੱਪੜੇ ਚਾਹੀਦੇ ਆ, ਉਹਨਾਂ ਦੇ ਲਈ ਬਣਾ ਰਹੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਇਹ ਵੀ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਛੱਬੀ ਸੌ ਪੰਜਾਹ ਰੁਪਏ ਦਾ ਸੂਟ ਦੇ ਰਹੇ ਆ, ਬਾਜ਼ਾਰ 'ਚ ਪਚਵੰਜਾ ਸੌ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਣਾ। ਵੱਡਾ ਡਿਪੂ ਤੇ ਆਉਣ ਦਾ ਫਾਇਦਾ ਕੀ ਆ, ਇੱਥੇ ਹਰ ਕਲਾਸ ਦਾ ਫਾਇਦਾ ਹੋ ਰਿਹਾ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਮਿਡਲ ਕਲਾਸ ਹੋ, ਭਾਵੇਂ ਰਾਇਲ ਕਲਾਸ ਹੋ।
ਵਰਕ ਵੀ ਆ ਚੁੱਕਾ।
ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਭਾਵੇਂ ਤੁਸੀਂ ਤੀਹ ਪੈਂਤੀ ਹਜ਼ਾਰ ਤੱਕ ਲੈ ਜਾਓ ਕੱਪੜਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ। ਫਾਇਦਾ ਹਰ ਕਿਸੇ ਦਾ ਹੋ ਰਿਹਾ ਆ। ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ ਚ ਦੇ ਰਹੇ ਆ। ਆਹ ਦੇਖੋ ਕਿੱਦਾਂ ਪੈਂਦੇ ਕਿ ਨਹੀਂ ਪਟਾਕੇ। ਆ ਜਿਹੜਾ ਪੰਜ ਪੰਜ ਹਜ਼ਾਰ ਰੁਪਏ ਦਾ ਸ਼ਰਾਰਾ ਸੂਟ ਬਾਜ਼ਾਰ 'ਚ ਆ ਕੇ ਲੈਂਦੇ ਹੋ, Wada Depot ਤੇ ਆ ਜਾਓ, ਕਮਾਈ ਨਾਲੋਂ ਵੀ ਸਸਤਾ ਦੇਈ ਜਾਂਦੇ ਆ, ਰੈਂਟ ਨਾਲੋਂ ਵੀ ਸਸਤਾ ਦੇਈ ਜਾਂਦੇ, ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਦੇ ਦੇਣਾ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਮਿਲ ਜੂ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਬਾਟਮ ਗ੍ਰੀਨ ਕਲਰ। ਦੇਖੋ ਫਰੰਟ ਕਿੰਨਾ ਪਿਆਰਾ ਤੇ ਨਾਲ ਦੇਖੋ ਬੈਕ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਬਹੁਤ ਸੋਹਣੇ ਕਲਰ ਆ ਚੁੱਕੇ, ਸਿਰਫ ਤੇਰਾਂ ਸੌ ਰੁਪਏ ਲੈ ਕੇ ਜਾ ਸਕਦੇ, ਤੇਰਾਂ ਸੌ।
ਭਾਈ ਇਹ ਵੀ ਮੈਂ ਚੀਜ਼ਾਂ ਦੇਖ ਰਿਹਾ ਜਿਹੜੀਆਂ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਫੋਟੋਆਂ, ਗੂਗਲ ਤੇ, ਫੇਸਬੁੱਕ ਤੇ ਸੂਟਾਂ ਦੀਆਂ ਆਉਂਦੀਆਂ, ਉਦਾਂ ਦੀਆਂ ਵੈਰਾਈਟੀਆਂ ਸਾਰੀਆਂ ਤੁਹਾਡੇ ਕੋਲ ਹੈਗੀਆਂ।
ਭਾਜੀ ਹਰ ਤਰ੍ਹਾਂ ਰੇਟ ਤੁਹਾਨੂੰ ਪਤਾ Wada Depot ਹੈਗਾ, ਵੱਡੀ ਵੈਰਾਈਟੀ ਮਿਲਣੀ ਹੈਗੀ, ਰੇਟ ਘੱਟ ਮਿਲਣੇ ਹੈਗੇ ਆ।
ਆਹ ਦੇਖੋ ਰੈੱਡ ਸੂਟ ਦੇ ਵਿੱਚ ਵੀ ਬਹੁਤ ਵੱਡੀ ਸਾਡੇ ਕੋਲ ਰੇਂਜ ਹੈਗੀ ਆ। ਵੈਸੇ ਸਾਡੇ ਕੋਲ ਚੌਦਾਂ ਪੰਦਰਾਂ ਸੌ ਤੋਂ ਰੈੱਡ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦਾ ਤੁਹਾਡਾ ਟੇਸਟ ਆ, ਚਾਹੇ ਪੰਜ ਹਜ਼ਾਰ ਦਾ ਲੈ ਲਓ, ਚਾਹੇ ਦਸ ਹਜ਼ਾਰ ਦਾ, ਚਾਹੇ ਪੈਂਤੀ ਹਜ਼ਾਰ ਦਾ, ਚਾਹੇ ਤੀਹ ਹਜ਼ਾਰ ਦਾ, ਉਹ ਵੀ ਤੁਹਾਨੂੰ ਸੂਟ ਅਸੀਂ ਦੇ ਦੇਣੇ ਆ। ਭਾਜੀ ਪੂਰੇ ਪੰਜਾਬ 'ਚ ਵਿਆਹਾਂ ਸ਼ਾਦੀਆਂ ਦਿਨ ਸ਼ੁਰੂ ਹੋ ਗਏ ਆ, ਭੰਗੜੇ ਪੈਣੇ ਸ਼ੁਰੂ ਹੋ ਗਏ, ਢੋਲ ਵੱਜ ਰਹੇ ਆ ਤੇ ਤੁਸੀਂ ਮੈਨੂੰ ਤਿੰਨ ਤਿੰਨ ਸੌ ਚਾਰ ਸੌ ਵਾਲੇ ਸੂਟ ਫੜਾ ਤੇ। ਮੈਨੂੰ ਭਾਰੇ ਭਾਰੇ ਸੂਟ ਦਿਖਾਓ। ਲੋਕਾਂ ਨੇ ਦਾਜ ਦਾ ਕੱਪੜਾ ਨਾ, ਵਿਆਹ ਸ਼ਾਦੀ ਦਾ ਕੱਪੜਾ ਨਾ, ਉਦਾਂ ਦੀਆਂ ਵੈਰਾਈਟੀਆਂ ਦਿਖਾਓ। ਅੱਜ ਮੈਂ ਹੌਲੇ ਹੌਲੇ ਸੂਟ ਨਹੀਂ ਦੇਖਣੇ।
ਭਾਜੀ ਹਜ਼ਾਰ ਰੁਪਏ ਦਿੰਦੇ ਬਾਹਰ ਇਹ, ਸਾਕੋ ਰੇਟ ਸਾਢੇ ਤਿੰਨ ਸੌ ਦਾ ਆ। ਦੇਖੋ ਕਿੰਨੇ ਕਿੰਨੇ ਸੋਹਣੇ ਚ ਕਲਰ ਆ ਚੁੱਕੇ ਨੇ, ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਆ ਆਹ ਵਾਲਾ ਤਿੰਨ ਸੌ ਪੰਜਾਹ ਚ
ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਦੇਖੋ ਕਿੰਨੇ ਸੋਹਣੇ ਹਮਾਰੇ ਕਲਰ ਆ ਚੁੱਕੇ ਨੇ। ਦੇਖੋ ਪੂਰਾ ਵਰਕ ਆ ਚੁੱਕਾ ਹੈਵੀ ਦੇ ਵਿੱਚ, ਕਿੰਨੀ ਸੋਹਣੀ ਨਾਲ ਚੁੰਨੀ ਆ ਚੁੱਕੀ, ਸਿਰਫ ਤਿੰਨ ਸੌ ਤੇ ਪੰਜਾਹ ਰੁਪਏ ਵਿੱਚ।
ਬਈ ਐਵੇਂ ਨਹੀਂ Wada Depot ਦੀਆਂ ਪੰਜਾਬ 'ਚ ਗੱਲਾਂ ਹੁੰਦੀਆਂ। ਦੇਖੋ ਜਿਹੜੇ ਬਾਜ਼ਾਰ 'ਚ ਇੱਕ ਇੱਕ ਹਜ਼ਾਰ ਵਾਲੇ ਭਾਰੇ ਭਾਰੇ ਸੂਟ ਮਿਲ ਰਹੇ ਆ, Wada Depot ਦੇ ਰਿਹਾ ਤਿੰਨ ਸੌ ਪੰਜਾਹ ਰੁਪਏ ਦੇ ਵਿੱਚ। ਮਤਲਬ ਬਾਜ਼ਾਰ ਨਾਲੋਂ ਰੇਟ ਹੀ ਤਿੰਨ ਤਿੰਨ ਗੁਣਾ ਘੱਟ ਆ। ਇੱਥੇ ਕੋਈ ਸੇਲ ਨਹੀਂ ਲੱਗਦੀ, ਕੋਈ ਕੁਛ ਨਹੀਂ, ਤਿੰਨ ਸੌ ਪੈਂਹਠ ਦਿਨ ਇਦਾਂ ਹੀ ਸੂਟ ਦਿੱਤੇ ਜਾਂਦੇ ਆ। ਮਤਲਬ ਤਿੰਨ ਗੁਣਾ ਘੱਟ। ਜਿਹੜਾ ਤੁਸੀਂ ਇੱਕ ਲੱਖ ਰੁਪਏ ਦਾ ਵਿਆਹ ਸ਼ਾਦੀ ਦਾ ਕੱਪੜਾ ਬਾਜ਼ਾਰ 'ਚ ਆ ਕੇ ਲੈਣਾ, ਇੱਥੇ ਤੁਹਾਨੂੰ ਤੀਹ ਹਜ਼ਾਰ 'ਚ ਦੇਣਾ।
ਆ ਵੀ ਦੇਖੋ ਕਿੰਨਾ ਪਿਆਰਾ ਪ੍ਰਿੰਟ ਆ ਚੁੱਕਾ। ਬਾਹਰ ਕੋਈ ਦਿੰਦਾ ਹਜ਼ਾਰ, ਕੋਈ ਦਿੰਦਾ ਬਾਰਾਂ ਸੌ, ਕੋਈ ਮੰਨ ਸੱਤ ਸੌ ਲਈ ਜਾਂਦਾ ਹੈਗਾ।
ਹੂੰ
ਆਪਾਂ ਚਾਰ ਸੌ ਪੰਜਾਹ ਦੇਣਾ ਹੈਗਾ। ਦੇਖੋ ਬਾਟਮ ਵਰਕ ਆ ਚੁੱਕੀ, ਬਹੁਤ ਸੋਹਣੀ। ਦੇਖੋ ਨਾ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀ ਆ ਚੁੱਕੀ, ਪਿਓਰ ਦੀ ਡਬਲ ਸ਼ੇਡ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਵਿੱਚ।
ਲਓ ਆਹ ਦੇਖੋ ਵੀ ਇਹ ਤਾਂ ਕੈਨੇਡਾ ਅਮਰੀਕਾ ਤੋਂ ਪਹਿਲਾਂ ਸੂਟ ਆਉਂਦੇ ਸੀ, ਜਿਹੜੇ Wada Depot ਲਿਆ ਕੇ ਰੱਖਦੇ, ਉਹ ਵੀ ਚਾਰ ਸੌ ਪੰਜਾਹ ਚ।
ਪਹੁੰਚਿਆਂ ਤੇ ਵੀ ਦੇਖੋ ਕਿੰਨੀ ਕਢਾਈ, ਘੇਰੇ ਦੇਖੋ, ਪ੍ਰਿੰਟ ਦੇਖ ਲਓ, ਦੁਪੱਟੇ ਦੇਖ ਲਓ। ਬਾਜ਼ਾਰ ਦਾ ਬਾਰਾਂ ਤੇਰਾਂ ਸੌ, Wada Depot ਦਾ ਸਿਰਫ ਸਾਢੇ ਚਾਰ ਸੌ ਰੁਪਏ ਦੇ ਵਿੱਚ ਦੇ ਰਹੇ ਆ।
ਦੇਖੋ ਪ੍ਰਿੰਟ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਸਿਰਫ ਸਾਢੇ ਚਾਰ ਸੌ ਰੁਪਏ। ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ, ਬਾਟਮ ਦੇਖੋ ਕਿੰਨੀ ਸੋਹਣੀ ਆ ਚੁੱਕੀ, ਪਲਾਜੋ, ਸਲਵਾਰ, ਪਜਾਮੀ ਜੋ ਮਰਜ਼ੀ ਬਣਾ ਸਕਦੇ ਹੈਗੇ ਆ।
ਤਾਂ ਮੈਂ ਰੋਜ਼ ਹੀ ਦੇਖਦਾ ਯਾਰ, ਮੈਨੂੰ ਵਿਆਹ ਸ਼ਾਦੀ ਵਾਲੇ ਦਿਖਾਓ ਹੈਵੀ ਹੈਵੀ ਸੂਟ।
ਉਹ ਵੀ ਭਾਈ ਦਿਖਾਉਣੇ ਆ, ਸਬਰ ਕਰੋ ਮਹਾਰਾਜ, ਤੁਸੀਂ ਕਿਸਮਤ ਵਾਲੇ ਆ, ਸਾਨੂੰ ਟਾਈਮ ਦੇ ਦਿੱਤਾ ਮਹਾਰਾਜ ਵੀਡੀਓ ਬਣਾਉਣ ਦਾ ਇੱਥੇ। ਮਹਾਰਾਜ ਲਾਈਨ 'ਚ ਲਾ ਕੇ ਕੱਪੜੇ ਲੈਣੇ ਸਾਡੇ ਭੈਣ ਭਾਈ ਇੱਥੇ ਆ, ਠੀਕ ਆ।
ਹਾਂਜੀ, ਧੰਨਵਾਦ ਜੀ, ਧੰਨਵਾਦ ਤੁਹਾਡਾ।
ਆ ਦੇਖੋ ਮਹਾਰਾਜ ਸੂਟ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਆ।
ਛੱਡੋ, ਤੁਸੀਂ ਨਹੀਂ ਮੇਰੀ ਰੂਹ ਪੂਰੀ ਕਰਨੀ, ਮੈਂ ਆਪ ਹੀ ਕਰ ਦੇਣੀ ਆ। ਆਹ ਦੇਖੋ ਭਾਰੇ ਭਾਰੇ ਸੂਟ, ਚਮ ਚਮ ਕਰਦੇ, ਲਿਸ਼ਕੋਰੇ ਮਾਰਦੇ। ਮੈਨੂੰ ਆਹ ਦੱਸੋ ਵੀ ਇਹਨਾਂ ਦੇ ਰੇਟ ਕੀ ਆ, ਕੀ ਇਹਨਾਂ ਦਾ ਪ੍ਰਾਈਸ ਹੈਗਾ? ਬਾਜ਼ਾਰ 'ਚ ਜਾਂਦੇ ਆ ਕੋਈ ਪੈਂਹਠ ਸੌ ਕਿ ਸੱਤ ਸੱਤ ਹਜ਼ਾਰ ਰੁਪਇਆ ਮੰਗਦਾ ਆ, ਦੁਪੱਟੇ ਵੀ ਨਾਲ ਹੈਵੀ ਹੈਵੀ ਆ।
ਹਾਂਜੀ, ਇਹ ਭਾਈ ਦੇਣਾ ਆਪਾਂ ਚੌਂਤੀ ਸੌ ਤੇ ਨੱਬੇ ਰੁਪਏ 'ਚ।
ਇਹ ਵੀ ਸੂਟ ਚੌਂਤੀ ਸੌ ਨੱਬੇ 'ਚ।
ਬਿਲਕੁਲ ਬਿਲਕੁਲ, ਦੇਖੋ ਮਿਰਰ ਵਰਕ ਆ ਚੁੱਕਾ, ਬਹੁਤ ਸੋਹਣਾ ਦੇਖੋ ਸੂਟ ਆ ਚੁੱਕਾ, ਨਾਲੇ ਆਲ ਓਵਰ ਸੂਟ ਨਾਲ ਚੁੰਨੀ ਦੇਖੋ ਕਿੰਨੀ ਟੋਰੀ ਆ ਚੁੱਕੀ ਭਾਈ ਚੌਂਤੀ ਸੌ ਨੱਬੇ 'ਚ।
ਆਹ ਦੇਖੋ, ਤੁਸੀਂ ਕਿਸੇ ਸ਼ੋਰੂਮ ਤੇ ਜਾਣਾ, ਪੈਂਹਠ ਸੌ ਸੱਤ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਦੇਣਾ। Wada Depot ਤੇ ਆ ਜਾਓ, ਚੌਂਤੀ ਸੌ ਨੱਬੇ ਰੁਪਏ 'ਚ ਲੈ ਜਾਓ। ਰੰਗ ਇਹਦੇ ਵਿੱਚ ਹੋਰ ਵੀ ਕਾਫੀ ਆ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਡਿਜ਼ਾਈਨਿੰਗ ਆ ਚੁੱਕੇ ਹੈਗੇ, ਵਾਹ ਵਾਲੀ ਫੀਲਿੰਗ ਆਉਣੀ ਹੈਗੀ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਡਿਜ਼ਾਈਨਿੰਗ ਕਿੰਨੀ ਵਧੀਆ, ਸਿਰਫ ਛੱਬੀ ਸੌ ਤੇ ਪੰਜਾਹ ਰੁਪਏ ਵਿੱਚ ਹੀ।
ਅੱਜ ਦੀ ਵੀਡੀਓ ਖਾਸ ਤੌਰ ਤੇ ਜਿਹੜੇ ਸਾਡੇ ਰਾਇਲ ਕਸਟਮਰ ਹੈਗੇ ਆ, ਜਿਹੜੇ ਐਨ ਆਰ ਆਈ ਭੈਣ ਭਰਾ ਆ, ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜ ਵੇਲੇ ਦਾ ਕੱਪੜਾ ਲੈਣਾ, ਜਿਹੜੇ ਕਹਿੰਦੇ ਸਾਨੂੰ ਲਗਜ਼ਰੀ ਕੱਪੜੇ ਚਾਹੀਦੇ ਆ, ਉਹਨਾਂ ਦੇ ਲਈ ਬਣਾ ਰਹੇ ਆ। ਆ ਵੀ ਤੁਸੀਂ ਚੈੱਕ ਕਰ ਲਓ, ਇਹ ਵੀ ਕੋਈ ਬਾਹਲਾ ਮਹਿੰਗਾ ਨਹੀਂ ਹੈਗਾ। ਛੱਬੀ ਸੌ ਪੰਜਾਹ ਰੁਪਏ ਦਾ ਸੂਟ ਦੇ ਰਹੇ ਆ, ਬਾਜ਼ਾਰ 'ਚ ਪਚਵੰਜਾ ਸੌ ਛੇ ਹਜ਼ਾਰ ਤੋਂ ਘੱਟ ਨਹੀਂ ਮਿਲਣਾ।
ਆ ਲਓ ਦਸ ਬਾਰਾਂ ਹਜ਼ਾਰ ਦਾ ਸੂਟ ਕਰਤਾ ਸਿਰਫ ਛੇ ਹਜ਼ਾਰ ਰੇਂਜ। ਦੇਖੋ ਕਿੰਨਾ ਸੋਹਣਾ ਆ ਚੁੱਕਾ, ਪਿਓਰ ਦੇ ਸੂਟ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਸੋਹਣੀਆਂ ਆ ਚੁੱਕੀਆਂ ਹੈਗੀਆਂ, ਨਾਲ ਦੇਖੋ ਬਾਜੂ ਵਰਕ ਵੀ ਆ ਚੁੱਕਾ।
ਦੇਖੋ Wada Depot ਤੇ ਆਉਣ ਦਾ ਫਾਇਦਾ ਕੀ ਆ, ਇੱਥੇ ਹਰ ਕਲਾਸ ਦਾ ਫਾਇਦਾ ਹੋ ਰਿਹਾ, ਚਾਹੇ ਤੁਸੀਂ ਜੌਬ ਕਰਦੇ ਹੋ, ਚਾਹੇ ਮਿਡਲ ਕਲਾਸ ਹੋ, ਭਾਵੇਂ ਰਾਇਲ ਕਲਾਸ ਹੋ। ਸਾਢੇ ਤਿੰਨ ਸੌ ਰੁਪਏ ਤੋਂ ਸੂਟ ਸ਼ੁਰੂ ਹੋ ਜਾਂਦਾ, ਭਾਵੇਂ ਤੁਸੀਂ ਤੀਹ ਪੈਂਤੀ ਹਜ਼ਾਰ ਤੱਕ ਲੈ ਜਾਓ ਕੱਪੜਾ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲ ਜਾਣੀ ਆ। ਫਾਇਦਾ ਹਰ ਕਿਸੇ ਦਾ ਹੋ ਰਿਹਾ ਆ। ਇੱਕ ਲੱਖ ਵਾਲਾ ਕੱਪੜਾ ਤੀਹ ਹਜ਼ਾਰ ਚ ਦੇ ਰਹੇ ਆ।
ਆ ਦੇਖੋ ਭਾਜੀ ਫੁਲਕਾਰੀ ਸਟਾਈਲ ਆ ਚੁੱਕਾ, ਬਹੁਤ ਸੋਹਣਾ ਸੂਟ ਆ ਚੁੱਕਾ, ਪੂਰਾ ਡੀਸੈਂਟ ਪੀਸ ਹੈਗਾ। ਨਾਲ ਦੇਖੋ ਕਿੰਨੀ ਸੋਹਣੀ ਆਈ ਫੁਲਕਾਰੀ ਸਟਾਈਲ ਆ ਚੁੱਕਾ ਹੈਗਾ, ਠੀਕ ਹੈ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਕੋਈ ਬਾਹਰ ਮੰਗਦਾ ਹੈਗਾ ਸਤਾਈ ਸੌ, ਕੋਈ ਮੰਗਦਾ ਅਠਾਈ ਸੌ, ਅਸੀਂ ਦੇਣਾ ਸਿਰਫ ਦੋ ਹਜ਼ਾਰ ਤੇ ਪਚਾਨਵੇਂ ਰੁਪਏ ਵਿੱਚ।
ਭਾਈ ਇਹ ਵੀ ਮੈਂ ਚੀਜ਼ਾਂ ਦੇਖ ਰਿਹਾ ਜਿਹੜੀਆਂ ਇੰਸਟਾਗ੍ਰਾਮ ਤੇ ਅੱਜ ਕੱਲ੍ਹ ਫੋਟੋਆਂ, ਗੂਗਲ ਤੇ, ਫੇਸਬੁੱਕ ਤੇ ਸੂਟਾਂ ਦੀਆਂ ਆਉਂਦੀਆਂ, ਉਦਾਂ ਦੀਆਂ ਵੈਰਾਈਟੀਆਂ ਸਾਰੀਆਂ ਤੁਹਾਡੇ ਕੋਲ ਹੈਗੀਆਂ।
ਭਾਜੀ ਹਰ ਤਰ੍ਹਾਂ ਰੇਟ ਤੁਹਾਨੂੰ ਪਤਾ Wada Depot ਹੈਗਾ, ਵੱਡੀ ਵੈਰਾਈਟੀ ਮੈਣੀ ਹੈਗੀ, ਰੇਟ ਘੱਟ ਮੈਣੀ ਹੈਗੀ ਆ, ਠੀਕ ਹੈ।
ਆਹ ਦੇਖੋ ਸੂਟਾਂ ਦੇ ਨਾਲ ਦੁਪੱਟੇ ਵੀ ਹੈਵੀ ਹੈਵੀ, ਚਾਹੇ ਕੁੜੀਆਂ ਚਿੜੀਆਂ ਲਈ ਕੱਪੜਾ ਲੈਣਾ ਆ, ਚਾਹੇ ਮਿਡਲ ਲਈ ਲੈਣਾ, ਚਾਹੇ ਬਜ਼ੁਰਗਾਂ ਲਈ ਲੈਣਾ, ਹਰ ਕਿਸੇ ਲਈ ਬਹੁਤ ਸੋਹਣੀ ਵੈਰਾਈਟੀ ਮਿਲ ਜਾਂਦੀ ਇੱਥੋਂ।
ਦੇਖੋ ਬੁਲਬੁਲ ਦੇ ਬੱਚੇ ਵਰਗੇ ਸੂਟ ਆ ਚੁੱਕੇ, ਬਹੁਤ ਸੋਹਣੇ ਸੋਹਣੇ ਕਲਰ ਆ ਚੁੱਕੇ, ਡਿਜ਼ਾਈਨਿੰਗ ਕਿੰਨੀ ਕਿੰਨੀ ਵਧੀਆ ਆ ਚੁੱਕੀ ਹੈਗੀ, ਵਾਹ ਵਾਲੀ ਫੀਲਿੰਗ ਆਉਣੀ ਹੈਗੀ ਆ। ਸਿਰਫ ਆਪਾਂ ਦੇਣਾ ਪਚਾਸੀ ਸੌ ਰੁਪਏ ਵਿੱਚ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ।
ਲਓ ਆਹ ਵੀ ਚੈੱਕ ਕਰ ਲਓ, ਕਹਿੰਦੇ ਬਲੈਕ ਸੂਟ ਚਾਹੀਦਾ ਸਾਨੂੰ, ਆਹ ਚੱਕੋ ਤਾਂ ਬਲੈਕ ਸੂਟ ਦੇ ਵਿੱਚ ਤਾਂ ਸਾਡੇ ਕੋਲ ਡਿਜ਼ਾਈਨ ਨੇ ਬਹੁਤ ਸੋਹਣੇ ਸੋਹਣੇ ਹੈਗੇ ਆ। ਇੱਕ ਆਹ ਦਿਖਾਤਾ, ਇਸ ਤੋਂ ਇਲਾਵਾ ਤੁਹਾਨੂੰ ਹੋਰ ਵੈਰਾਈਟੀਆਂ ਦਿਖਾਣੀਆਂ। ਇਹ ਕੋਈ ਚਾਰ ਹਜ਼ਾਰ, ਪੰਤਾਲੀ ਸੌ, ਪੰਜ ਹਜ਼ਾਰ ਦਾ ਨਹੀਂ ਹੈਗਾ, ਤੁਹਾਨੂੰ ਸਿਰਫ ਰੇਟ ਲਿਖਿਆ ਹੈ ਚੌਦਾਂ ਸੌ ਪਚਾਨਵੇਂ ਰੁਪਏ ਦਾ ਦੇ ਦੇਣਾ। ਕੱਲੇ ਕੱਲੇ ਸੂਟ ਦੇ ਉੱਤੇ ਰੇਟ ਲਿਖ ਕੇ ਲਾਤਾ।
ਆ ਦੇਖੋ ਮਹਿੰਦੀ ਸ਼ੇਡ ਵੀ ਕਿੰਨਾ ਪਿਆਰਾ ਆ ਚੁੱਕਾ ਹੈ, ਨਾਲੇ ਦੇਖੋ ਵਰਕ ਦੇਖੋ ਕਿੰਨਾ ਵਧੀਆ ਆ ਚੁੱਕਾ, ਵਰਕ ਪਰਲ ਦਾ ਵਰਕ ਕੀਤਾ ਹੈਗਾ, ਬਹੁਤ ਸੋਹਣੇ ਕਲਰ ਆ ਚੁੱਕੇ ਹੈਗੇ, ਡਿਜ਼ਾਈਨਿੰਗ ਕਿੰਨੀ ਸੁਪਰ ਆ ਚੁੱਕੀ ਹੈਗੀ ਆ। ਨਾਲ ਦੇਖੋ ਚੁੰਨੀ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ, ਇਹ ਚ ਬਹੁਤ ਸੋਹਣੇ ਸੋਹਣੇ ਕਲਰ ਸ਼ੇਡ ਆ ਚੁੱਕੇ ਹੈਗੇ ਆ।
ਭਾਜੀ ਹੋਰ ਕਲਰ ਛੱਡੋ, ਇਸੇ ਕਲਰ ਦੇ ਵਿੱਚ ਮੈਂ ਇੱਕ ਹੋਰ ਡਿਜ਼ਾਈਨ ਖੋਲ ਦਿੰਦਾ, ਆਹ ਵੀ ਚੈੱਕ ਕਰ ਲਓ। ਥੱਲੇ ਵੀ ਤੁਸੀਂ ਦੇਖ ਲਿਆ, ਆਹ ਵੀ ਦੇਖ ਲਿਆ। ਸਾਡਾ ਜਿਹੜਾ Wada Depot ਆ ਸਮੁੰਦਰ ਆ, ਜਿੱਥੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਮਿਲਣੀ ਆ। ਸੂਟ ਤਾਂ ਤੁਸੀਂ ਦੇਖੀ ਜਾਂਦੇ ਹੋ, ਪਰ ਸੂਟਾਂ ਦੇ ਨਾਲ ਆ ਦੁਪੱਟੇ ਜ਼ਰੂਰ ਚੈੱਕ ਕਰ ਲਓ, ਦੁਪੱਟੇ ਵੀ ਤੁਹਾਨੂੰ ਭਾਰੀ ਭਾਰੇ ਮਿਲਣੇ ਹੈਗੇ ਆ। ਆਹ ਦੇਖੋ ਹਰ ਤਰ੍ਹਾਂ ਦੀ ਰੇਂਜ ਇੱਥੇ ਮਿਲ ਜਾਂਦੀ ਹੈ।
ਆ ਵੀ ਦੇਖੋ ਅੰਬੀਆਂ ਵਾਲਾ ਆ ਚੁੱਕਾ, ਬਹੁਤ ਸੋਹਣਾ ਦੇਖੋ ਸੂਟ, ਸਿਰਫ ਆਪਾਂ ਦੇਣਾ ਕਿ ਚੌਵੀ ਸੌ ਤੇ ਪਚਾਨਵੇਂ ਰੁਪਏ ਵਿੱਚ। ਕਿੰਨਾ ਸੋਹਣਾ ਦੇਖੋ ਵਰਕ ਕੀਤਾ ਹੈਗਾ, ਪਰਲ ਦਾ ਵਰਕ ਕੀਤਾ ਹੈਗਾ, ਮਿਰਲ ਦਾ ਵਰਕ ਕੀਤਾ ਹੈ, ਠੀਕ ਆ। ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਟੋਰੀ ਆ ਚੁੱਕੀਆਂ।
ਆਹ ਦੇਖੋ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ। ਉਹ ਚੌਵੀ ਸੌ ਪੰਜਾਹ ਦਾ ਸੀ, ਆਹ ਦੇ ਦੇਣਾ ਆਪਾਂ ਛੱਬੀ ਸੌ ਪੰਜਾਹ ਦਾ। ਭਾਜੀ ਇੱਕ ਗੱਲ ਜ਼ਰੂਰ ਦੱਸ ਦਿਓ, ਜਿਹੜੇ ਕੈਨੇਡਾ, ਅਮਰੀਕਾ, ਇੰਗਲੈਂਡ 'ਚ ਬੀਬੀਆਂ ਬੈਠੀਆਂ, ਉਹਨਾਂ ਨੇ ਕੱਪੜਾ ਮੰਗਵਾਉਣਾ, ਆਨਲਾਈਨ ਕੋਈ ਸਰਵਿਸ ਦਿੰਦਾ Wada Depot?
ਬਿਲਕੁਲ ਬਿਲਕੁਲ, ਨੰਬਰ ਸਕਰੀਨ ਤੇ ਆ ਰਿਹਾ ਸਾਡੇ Wada Depot ਪੇਜ ਹੈਗਾ, ਤੁਸੀਂ ਉਹਨੂੰ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇਖ ਸਕਦੇ ਹੈਗੇ। ਕੋਈ ਚੀਜ਼ ਘਰ ਮੰਗਵਾਉਣੀ, ਘਰ ਹੀ ਮੰਗਵਾ ਸਕਦੇ ਹੈਗੇ ਆ।
ਆ ਵੀ ਆਹ ਦੇਖੋ ਤੁਸੀਂ ਫੋਟੋਆਂ ਬੁਟੀਕਾਂ ਵਾਲੇ ਜਿਹੜੇ ਤੁਸੀਂ ਫਿਲਮਾਂ 'ਚ ਪਾਏ ਦੇਖਦੇ ਹੋ ਸੂਟ, ਅੱਜ ਕੱਲ੍ਹ ਪਾਰਟੀਆਂ ਦੇ ਟ੍ਰੈਂਡਿੰਗ ਦੇ ਵਿੱਚ ਚੱਲਦੇ ਆ। ਇਦਾਂ ਦਾ ਸੂਟ ਤੁਹਾਨੂੰ ਅਸੀਂ ਬਾਜ਼ਾਰ 'ਚ ਜਾ ਕੇ ਪਤਾ ਕਰੂੰਗੇ ਤਾਂ ਪੰਜ ਹਜ਼ਾਰ, ਪਚਵੰਜਾ ਸੌ, ਛੇ ਹਜ਼ਾਰ, ਇਹ ਵੀ ਚੌਵੀ ਸੌ ਪੰਜਾਹ ਦੇ ਵਿੱਚ ਦੇ ਦੇਣਾ, ਦੁਪੱਟਾ ਵੀ ਨਾਲ ਤੁਹਾਨੂੰ ਸੋਹਣਾ ਦੇਵਾਂਗੇ।
ਆ ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਡਿਜ਼ਾਈਨ, ਵਾਓ, ਕਿੰਨੇ ਕਿੰਨੇ ਪਿਆਰੇ ਕਲਰ ਆ ਚੁੱਕੇ ਨੇ। ਦੇਖੋ ਡਿਜ਼ਾਈਨ ਕਿੰਨੀ ਵਧੀਆ ਆ ਚੁੱਕੀ ਹੈਗੀ ਹੈ। ਨਾਲ ਦੇਖੋ ਚੁੰਨੀਆਂ ਕਿੰਨੀ ਖੁੱਲੀ ਆ ਚੁੱਕੀਆਂ ਹੈਗੀਆਂ। ਇਹ ਦੇਣਾ ਆਪਾਂ ਸਿਰਫ ਸਿਰਫ ਚੌਂਤੀ ਸੌ ਤੇ ਪੰਜਾਹ ਰੁਪਏ ਵਿੱਚ।
ਭਾਜੀ ਆਹ ਵੀਡੀਓ ਉਹ ਕੁੜੀ ਵੀ ਦੇਖ ਰਹੀ ਆ ਜਿਹਦਾ ਵਿਆਹ ਆ, ਉਹ ਰੈੱਡ ਸੂਟ ਵੀ ਦਿਖਾ ਦਿਓ ਜਿਹੜਾ ਵਿਆਹ ਵਾਲੇ ਦਿਨ ਪਾਉਣਾ, ਉਹਦੇ ਵਿੱਚ ਵੀ ਕੋਈ ਰੇਂਜ ਹੈਗੀ ਆਪਣੇ ਕੋਲ?
ਆ ਲਓ ਤੁਸੀਂ ਦਿਖਾਓ ਖੋਲ ਕੇ, ਜਿਹੜਾ ਬੋਲੋ ਉਹੀ ਕੁੰਡਾ ਖੋਲੋ, ਠੀਕ ਆ। ਆਪੇ ਖੋਲ ਕੇ ਦਿਖਾਓ ਕਿੰਨਾ ਸੋਹਣਾ ਆ ਚੁੱਕਾ ਹੈਗਾ, ਠੀਕ ਆ। ਆ ਦੇਖੋ ਕਿੰਨੇ ਕਿੰਨੇ ਸੋਹਣੇ ਮਜੈਂਟਾ ਸ਼ੇਡ ਵੀ ਆ ਚੁੱਕੇ, ਬਹੁਤ ਸੋਹਣੇ ਸੋਹਣੇ ਚੁੰਨੀਆਂ ਆ ਚੁੱਕੀਆਂ ਹੈਗੀਆਂ। ਦੇਖੋ ਔਰਗੰਜਾ ਚੁੰਨੀ ਆ ਚੁੱਕੀ ਹੈਗੀ ਆ।
ਆਹ ਦੇਖੋ ਰੈੱਡ ਸੂਟ ਦੇ ਵਿੱਚ ਵੀ ਬਹੁਤ ਵੱਡੀ ਸਾਡੇ ਕੋਲ ਰੇਂਜ ਹੈਗੀ ਆ। ਵੈਸੇ ਸਾਡੇ ਕੋਲ ਚੌਦਾਂ ਪੰਦਰਾਂ ਸੌ ਤੋਂ ਰੈੱਡ ਸੂਟ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦਾ ਤੁਹਾਡਾ ਟੇਸਟ ਆ, ਚਾਹੇ ਪੰਜ ਹਜ਼ਾਰ ਦਾ ਲੈ ਲਓ, ਚਾਹੇ ਦਸ ਹਜ਼ਾਰ ਦਾ, ਚਾਹੇ ਪੈਂਤੀ ਹਜ਼ਾਰ ਦਾ, ਚਾਹੇ ਤੀਹ ਹਜ਼ਾਰ ਦਾ, ਉਹ ਵੀ ਤੁਹਾਨੂੰ ਸੂਟ ਅਸੀਂ ਦੇ ਦੇਣੇ ਆ। ਰੈੱਡ ਸੂਟ ਦੇ ਵਿੱਚ ਵੀ ਬਹੁਤ ਸਾਰੀ ਰੇਂਜ ਆ।
ਆ ਵੀ ਦੇਖੋ ਵਾਈਨ ਸ਼ੇਡ ਆ ਚੁੱਕਾ ਸਿਰਫ ਚੌਦਾਂ ਸੌ ਤੇ ਪਚਾਨਵੇਂ ਰੁਪਏ ਵਿੱਚ। ਇਹ ਚੋਂ ਕਲਰ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਮਿਲ ਜਾਣੇ ਹੈਗੇ।
ਬਾਈ ਸੂਟ ਦਾ ਦਿਖਾ ਦੇ, ਕਿਸੇ ਨੇ ਰੈਡੀਮੇਡ ਵੀ ਲੈਣੇ ਆ, ਸ਼ਰਾਰੇ ਸੂਟ ਲੈਣੇ ਆ, ਕਿਸੇ ਨੇ ਪਲਾਜੋ ਸੂਟ ਲੈਣੇ ਆ, ਕਿਸੇ ਨੇ ਲਹਿੰਗਾ ਲੈਣਾ, ਕਿਸੇ ਨੇ ਗਾਊਨ ਲੈਣਾ, ਡਰੈਸ ਲੈਣੀ, ਉਹਦੇ ਵਿੱਚ ਕੀ ਫਾਇਦਾ ਕਰਦੇ ਹੋ?
ਆਹ ਦੇਖੋ ਭਾਜੀ ਖੋਲ ਕੇ ਦਿਖਾਓ ਪੀਸ ਨਾਲ ਰੇਟ ਦੇਖੋ ਕੀ ਹੈ ਇਹਦਾ ਪਹਿਲਾਂ।
ਉਹ ਇਹਦਾ ਕੰਧ ਤੇ ਲਿਖਿਆ ਰੇਟ ਆ, ਸਾਰਿਆਂ ਨੂੰ ਪਤਾ ਹੀ ਆ ਵੀ ਇਹ ਘੱਟੋ ਘੱਟ ਛੇ ਸੱਤ ਹਜ਼ਾਰ ਦਾ ਪੀਸ ਹੈ, ਕਿਉਂਕਿ ਹੈਵੀ ਫਰੰਟ ਹੈਗਾ। ਜਿਹੜੀ ਮਰਜ਼ੀ ਦੁਕਾਨ ਤੇ ਚੱਲ ਜਾਓ, ਡੰਮੀ ਤੇ ਲੱਗਾ ਹੁੰਦਾ ਛੇ ਹਜ਼ਾਰ, ਪੰਜ ਹਜ਼ਾਰ, ਪਚਵੰਜਾ ਸੌ, ਇੰਨੀ ਕੁ ਰੇਂਜ 'ਚ ਹੀ ਮਿਲਦਾ।
ਭਾਜੀ ਤੁਸੀਂ Wada Depot ਵਿੱਚ ਆਏ ਹੈਗੇ ਆ, ਅਸੀਂ ਆਪਣਾ ਦੇਣਾ ਸਿਰਫ ਗਿਆਰਾਂ ਸੌ ਰੁਪਏ ਵਿੱਚ, ਹਜ਼ਾਰ ਬਾਰਾਂ ਸੌ ਸਿਲਾਈ ਲੈਂਦੇ ਹੈਗੇ ਆ ਗਿਆਰਾਂ ਸੌ 'ਚ।
ਭਰਾਵਾ ਸਵੇਰਾ ਸਵੇਰਾ ਝੂਠ ਨਾ ਬੋਲੀ ਜੋ, ਗਲਤ ਨਾ ਗਾਈਡ ਕਰੋ ਲੋਕਾਂ ਨੂੰ।
ਆ ਭਾਜੀ ਲਿਓ ਕੈਮਰਾ ਅੱਗੇ ਲੈ ਕੇ ਆਓ, ਕਿੰਨਾ ਦੇਖੋ ਤਾਂ ਸਿਰਫ ਗਿਆਰਾਂ ਸੌ 'ਚ ਭਾਜੀ, ਗਿਆਰਾਂ ਸੌ 'ਚ।
ਦੋ ਹਜ਼ਾਰ ਰੁਪਈਆ ਦਾ ਕਿਰਾਇਆ ਘੱਟੋ ਘੱਟ,
ਭਾਜੀ ਬੰਦ ਅੱਖਾਂ ਖੋਲਦਾ Wada Depot ਸਾਰੇ ਦੇਖੋ ਗਿਆਰਾਂ ਸੌ 'ਚ।
ਦੋ ਹਜ਼ਾਰ ਰੁਪਈਆ ਸਿਲਾਈ ਹੈ ਇਹਦੀ ਘੱਟੋ ਘੱਟ।
ਉਹ ਭਾਜੀ ਉਹ ਲੈਂਦੇ ਆ, ਪਰ ਅਸੀਂ ਗਿਆਰਾਂ ਸੌ ਲੈਣਾ ਭਾਜੀ, ਗਿਆਰਾਂ ਸੌ।
ਆਹ ਦੇਖੋ ਕਿੱਦਾਂ ਪੈਂਦੇ ਕਿ ਨਹੀਂ ਪਟਾਕੇ। ਆ ਜਿਹੜਾ ਪੰਜ ਪੰਜ ਹਜ਼ਾਰ ਰੁਪਏ ਦਾ ਸ਼ਰਾਰਾ ਸੂਟ ਬਾਜ਼ਾਰ 'ਚ ਆ ਕੇ ਲੈਂਦੇ ਹੋ, Wada Depot ਤੇ ਆ ਜਾਓ, ਸਮਾਈ ਨਾਲੋਂ ਵੀ ਸਸਤਾ ਦੇਈ ਜਾਂਦੇ ਆ, ਰੈਂਟ ਨਾਲੋਂ ਵੀ ਸਸਤਾ ਦੇਈ ਜਾਂਦੇ, ਸਿਰਫ ਗਿਆਰਾਂ ਸੌ ਰੁਪਏ ਦੇ ਵਿੱਚ ਦੇ ਦੇਣਾ। ਇਹਦੇ ਵਿੱਚ ਵੀ ਡਿਜ਼ਾਈਨ ਬਹੁਤ ਮਿਲ ਜੂਗੇ।
ਆਹ ਦੇਖੋ ਭਾਜੀ ਫਰੋਕ ਸਟਾਈਲ ਆ ਚੁੱਕਾ ਹੈਗਾ, ਦੇਖੋ ਫਰੰਟ ਕਿੰਨਾ ਹੈਵੀ ਆ ਚੁੱਕਾ ਹੈ ਤੇ ਨਾਲ ਦੇਖੋ ਬੈਕ ਕਿੰਨਾ ਪਿਆਰਾ ਬਣਿਆ ਹੈਗਾ। ਇਹ ਵੀ ਆਪਾਂ ਤੁਹਾਨੂੰ ਦੇਣਾ ਗਿਆਰਾਂ ਸੌ ਰੁਪਏ ਵਿੱਚ।
ਆਹ ਲਓ ਗਿਆਰਾਂ ਗਿਆਰਾਂ ਸੌ ਦੇ ਵਿੱਚ ਤੁਸੀਂ ਦੇਖੋ ਕਿੰਨੀ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਇਹ ਚੈਲੰਜ ਆ, ਪੂਰਾ ਪੰਜਾਬ ਨਹੀਂ ਪੂਰਾ ਇੰਡੀਆ ਘੁੰਮ ਲਓ, ਜਿਹੜੇ ਮਰਜ਼ੀ ਸਟੋਰ ਤੇ ਜਾ ਕੇ ਪਤਾ ਕਰ ਲਓ, ਕਿਸੇ ਨੇ ਵੀ ਗਿਆਰਾਂ ਸੌ ਰੁਪਏ ਦੇ ਵਿੱਚ ਨਹੀਂ ਦੇਣਾ। ਸ਼ਰਾਰਾ ਸੂਟ ਵੀ ਗਿਆਰਾਂ ਸੌ 'ਚ, ਫਰੋਕ ਸੂਟ ਵੀ ਗਿਆਰਾਂ ਸੌ 'ਚ। ਵੱਡੀ ਗੱਲ ਕੀ ਆ, ਰੇਟ ਲਿਖ ਲਿਖ ਕੇ ਲਾਇਆ, ਇਦਾਂ ਨਹੀਂ ਵੀ ਵੀਡੀਓ ਦੇ ਵਿੱਚ ਝੂਠ ਬੋਲੀ ਜਾਣਾ ਜਾਂ ਗਲਤ ਰੇਟ ਦੱਸੀ ਜਾਣੇ, ਆਇਆਂ ਨੂੰ ਕਹਿਣਾ ਨਹੀਂ ਉਹ ਤਾਂ ਮੁੱਕ ਗਿਆ।
ਜਿੰਨਾ ਮਰਜ਼ੀ ਲੈ ਜਾਓ, ਗਿਆਰਾਂ ਸੌ ਹੀ ਦਵਾਂਗੇ।
ਆਹ ਵੀ ਦੇਖੋ ਕਿੰਨਾ ਸੋਹਣਾ ਆ ਚੁੱਕਾ, ਸ਼ਰਾਰਾ ਹੈਵੀ ਆ ਚੁੱਕਾ, ਪੂਰਾ ਡੀਸੈਂਟ ਪੀਸ ਆ ਚੁੱਕਾ। ਨਾਲ ਦੇਖੋ ਸ਼ਰਟ ਕਿੰਨਾ ਸੋਹਣਾ ਆ ਚੁੱਕਾ। ਇਹ ਆਪਾਂ ਤੁਹਾਨੂੰ ਦੇਣਾ ਸਿਰਫ ਤੇਰਾਂ ਸੌ ਰੁਪਏ ਵਿੱਚ। ਦੇਖੋ ਕਿੰਨਾ ਸੋਹਣਾ ਕਲਰ ਆ ਚੁੱਕਾ ਹੈਗਾ।
ਆਹ ਲਓ, ਆ ਵੀ ਕੋਈ ਤੁਸੀਂ ਪੈਂਹਠ ਸੌ ਨਹੀਂ ਦੇਣਾ, ਕੋਈ ਛੇ ਹਜ਼ਾਰ ਨਹੀਂ ਦੇਣਾ। ਕਲਰ ਬੜਾ ਸੋਹਣਾ, ਘੇਰੇ ਤੇ ਦੇਖੋ ਕੰਮ ਕਿੰਨਾ ਸੋਹਣਾ। ਇਹ ਵੀ ਤੁਹਾਨੂੰ ਅਸੀਂ ਸੋਲਾਂ ਸੌ ਰੁਪਏ ਦੇ ਵਿੱਚ ਦੇ ਦੇਣਾ ਹੈਗਾ।
ਆਹ ਦੇਖੋ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਬਾਟਮ ਗ੍ਰੀਨ ਕਲਰ, ਦੇਖੋ ਫਰੰਟ ਕਿੰਨਾ ਪਿਆਰਾ ਤੇ ਨਾਲ ਦੇਖੋ ਬੈਕ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਬਹੁਤ ਸੋਹਣੇ ਕਲਰ ਆ ਚੁੱਕੇ, ਸਿਰਫ ਤੇਰਾਂ ਸੌ ਰੁਪਏ ਲੈ ਕੇ ਜਾ ਸਕਦੇ ਤੇਰਾਂ ਸੌ ਰੁਪਏ ਵਿੱਚ।
ਆਹ ਵੀ ਚੈੱਕ ਕਰ ਲਓ। ਸਾਡੇ ਕੋਲ ਦੇਖੋ, ਅਸੀਂ ਇਹਦੇ ਵਿੱਚ ਦਾ ਸੈਂਪਲ ਦਿਖਾ ਰਹੇ ਹਾਂ, ਤੁਹਾਨੂੰ ਆਈਡੀਆ ਦੇ ਰਹੇ ਹਾਂ। ਜਦੋਂ ਤੁਸੀਂ ਇੱਥੇ ਆ ਜਾਣਾ, ਤੁਹਾਨੂੰ ਬਹੁਤ ਸਾਰੀ ਰੇਂਜ ਮਿਲ ਜਾਣੀ ਆ, ਬਹੁਤ ਸਾਰੀ ਵੈਰਾਈਟੀ ਮਿਲ ਜਾਣੀ ਆ। ਆਹ ਦੇਖੋ, ਇਹ ਤੁਸੀਂ ਸ਼ਰਟ ਦੇਖੀ, ਆ ਸ਼ਰਾਰਾ ਦੇਖ ਲਓ ਕਿੰਨਾ ਹੈਵੀ ਆ, ਲਹਿੰਗੇ ਨਾਲੋਂ ਵੀ ਭਾਰਾ ਸ਼ਰਾਰਾ ਸੂਟ ਤੁਹਾਨੂੰ ਦੇ ਰਹੇ ਆ। ਇਹ ਵੀ ਕੋਈ ਮਹਿੰਗਾ ਨਹੀਂ ਹੈਗਾ, ਇਹ ਤੁਹਾਨੂੰ ਅਸੀਂ ਦੇ ਦੇਣਾ ਸਿਰਫ ਪੈਂਤੀ ਸੌ ਰੁਪਏ ਦੇ ਵਿੱਚ ਦੇ ਦੇਣਾ। ਆਹ ਦੇਖੋ, ਕੰਪਲੀਟ ਸੈੱਟ ਦੇ ਰਹੇ ਆ, ਦੁਪੱਟਾ ਵੀ ਇਹਦੇ ਨਾਲ ਬਹੁਤ ਸੋਹਣਾ ਆ।
ਆਹ ਦੇਖੋ ਭਾਈ, ਅਠਾਰਾਂ ਸੌ ਵਿੱਚ ਕਿੰਨਾ ਪਿਆਰਾ ਪੀਸ ਆ ਚੁੱਕਿਆ ਹੈਗਾ। ਫੁੱਲ ਸਾਈਜ਼ਮੈਂਟ ਹੈਗੇ ਆ, ਇਹ ਚ ਮਿਰਰ ਵਰਕ ਵੀ ਆ ਚੁੱਕਿਆ ਹੈਗਾ, ਥ੍ਰੈਡ ਵਰਕ ਵੀ ਆ ਚੁੱਕਿਆ ਹੈ ਤੇ ਨਾਲ ਦੇਖੋ ਸ਼ਰਾਰੇ ਹੈਵੀ ਵੀ ਆ ਚੁੱਕੇ ਹੈਗੇ ਆ, ਸਿਰਫ ਅਠਾਰਾਂ ਸੌ ਰੇਂਜ,
ਭਾਜੀ ਮੈਂ ਤਾਂ ਹੈਰਾਨ ਆ, ਸਾਰੇ ਗਿਆਰਾਂ ਗਿਆਰਾਂ ਸੌ ਲਿਖ ਕੇ ਲਾਤਾ ਰੇਟ, ਆ ਵੀ ਗਿਆਰਾਂ ਸੌ ਦੇ ਵਿੱਚ ਤੁਸੀਂ ਦੇਈ ਜਾਂਦੇ ਹੋ।
ਸਿਰਫ ਗਿਆਰਾਂ ਸੌ ਸਟਾਰਟਿੰਗ, ਗਿਆਰਾਂ ਸੌ ਸਟਾਰਟਿੰਗ ਭਾਜੀ।
ਆ ਲਓ, ਗਿਆਰਾਂ ਸੌ ਦੇ ਵਿੱਚ ਦੇਖੋ ਕਿੰਨੀ ਤੁਹਾਨੂੰ ਰੇਂਜ ਮਿਲ ਰਹੀ ਆ, ਕਿੰਨੇ ਕਲਰ ਮਿਲ ਰਹੇ ਆ।
ਆਹ ਦੇਖੋ ਅਠਾਰਾਂ ਸੌ ਚ ਕਿੰਨਾ ਸੋਹਣਾ ਪੀਸ ਆ ਚੁੱਕਾ ਹੈਗਾ। ਆਹ ਕਲਰ ਵਿੱਚ ਕਾਫੀ ਟ੍ਰੈਂਡ ਹੈਗਾ, ਤੁਸੀਂ Wada Depot ਆ ਕੇ ਲੈ ਕੇ ਜਾ ਸਕਦੇ ਆਪਣੀ ਚੁਆਇਸ ਦੇ ਅਕੋਰਡਿੰਗ।
ਆ ਵੀ ਦੇਖੋ, ਮਤਲਬ ਬਹੁਤ ਸਾਰੀ ਰੇਂਜ ਆ, ਚਾਹੇ ਤੁਸੀਂ ਸੂਟ ਲੈਣੇ ਆ, ਸ਼ਰਾਰੇ ਗਰਾਰੇ ਲੈਣੇ ਆ, ਗੌਨ, ਡਰੈਸ, ਲਹਿੰਗੇ ਲੈਣੇ ਆ, ਹਰ ਇੱਕ ਰੇਂਜ Wada Depot ਤੇ ਮਿਲ ਰਹੀ ਆ। ਗਿਆਰਾਂ ਸੌ ਦੇ ਵਿੱਚ ਰੈਡੀਮੇਡ ਦੇ ਰਹੇ ਆ, ਜੋ ਵੱਡਾ ਚੈਲੰਜ ਆ, ਕਿਸੇ ਨੇ ਨਾ ਦਿੱਤਾ ਨਾ ਕਿਸ ਤੋਂ ਦੇ ਹੋਣਾ ਹੈਗਾ। ਜੇ ਤੁਸੀਂ ਕਹਿੰਦੇ ਹੋ ਵੀ ਸਾਨੂੰ ਲੌਂਗ ਦੇ ਵਿੱਚ ਚਾਹੀਦਾ ਸ਼ਰਾਰਾ ਸੂਟ ਹੈ ਨਾ, ਆ ਵੀ ਤੁਹਾਨੂੰ ਮਿਲ ਜਾਣਾ। ਆ ਦੇਖੋ ਪੂਰਾ ਇਹਦੇ ਵਿੱਚ ਸਾਰੇ ਜਿਹੜੇ ਅਸੀਂ ਦਿਖਾ ਰਹੇ ਆ, ਬਾਹਾਂ ਵੀ ਹੈਵੀ ਆ, ਫਰੰਟ ਹੈਵੀ ਆ, ਬੈਕ ਹੈਵੀ ਆ। ਇਹ ਤੁਹਾਨੂੰ ਸਿਰਫ ਤਿੰਨ ਹਜ਼ਾਰ ਰੁਪਏ ਦੇ ਵਿੱਚ ਦੇ ਦੇਣਾ। ਸੋ ਛੇਤੀ ਛੇਤੀ ਆ ਜਾਓ। ਆਉਣਾ ਕਿੱਥੇ ਆ? Wada Depot, ਆਜ਼ਾਦ ਚੌਂਕ, Banga ਸ਼ਹਿਰ। ਤੁਸੀਂ ਆਉਣਾ, ਪੰਜਾਬ ਸਟੇਟ ਆ। ਨੰਬਰ ਸਕਰੀਨ ਤੇ ਆ, ਕੋਈ ਜਾਣਕਾਰੀ ਲੈਣੀ ਹੈ ਤੁਸੀਂ ਇੱਥੇ ਫੋਨ ਕਰ ਸਕਦੇ ਆ। ਜਿਹੜਾ ਇੰਸਟਾਗ੍ਰਾਮ ਦਾ ਪੇਜ ਆ Wada Depot ਦਾ, YouTube ਹੈਗੀ ਆ, ਆਪਣਾ ਫੇਸਬੁੱਕ ਹੈਗਾ, ਉਹਨੂੰ ਫੋਲੋ ਸਬਸਕ੍ਰਾਈਬ ਕਰ ਲਓ। ਰੋਜ਼ ਦੀ ਨਵੀਂ ਨਵੀਂ ਅਪਡੇਟ ਤੁਹਾਨੂੰ ਤੁਹਾਡੇ ਘਰ ਬੈਠੇ ਪਹੁੰਚ ਜਾਣੀ ਆ। ਕੈਮਰਾਮੈਨ ਪ੍ਰਿੰਸ ਦੇ ਨਾਲ Hardip Singh Taggar, Saanjh Tv, Banga.